kisan andolan 2024 ਹੁਣ ਤੱਕ ਕੀ ਕੀ ਹੋਇਆ? 13 ਫਰਵਰੀ, ਕਿਸਾਨ ਦਿੱਲੀ ਨੂੰ ਰਵਾਨਾ ਹੋਏ। ਪੁਲਿਸ ਨੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਰੀਕੇਡਿੰਗ ਕਰਕੇ ਰੋਕਿਆ। 21 ਫਰਵਰੀ, ਪੁਲਿਸ ਕਿਸਾਨਾਂ ਦੇ ਵਿੱਚ ਟਕਰਾਵ ਹੋਇਆ। ਬਠਿੰਡੇ ਦੇ ਸ਼ੁਭਕਰਨ ਦੀ ਮੌਤ ਹੋਈ, ਕਈ ਕਿਸਾਨ ਗ੍ਰਿਫਤਾਰ ਹੋਏ। 17 ਅਪ੍ਰੈਲ, ਕਿਸਾਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕਿਸਾਨ ਰੇਲਵੇ ਟਰੈਕ ਤੇ ਜਾਮ ਕਰ ਬੈਠ ਗਏ। 2 ਸਤੰਬਰ, ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ। 18 ਨਵੰਬਰ, ਕਿਸਾਨਾਂ ਨੇ 6 ਦਸੰਬਰ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ। 26 ਨਵੰਬਰ, ਕਿਸਾਨ ਨੇਤਾ jagjitsingdelwa ਨੂੰ ਪੰਜਾਬ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਤੇ ਉਹਨਾਂ ਨੇ ਆਮਰਣ ਅਨਸ਼ਨ ਸ਼ੁਰੂ ਕਰਤਾ। 6 ਦਸੰਬਰ, ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰਨ ਦੀ ਪੇਸ਼ਕਸ਼ ਕੀਤੀ ਗਈ ਤੇ ਹਰਿਆਣਾ ਪੁਲਿਸ ਨੇ ਆਂਸੂ ਗੈਸ ਦੇ ਗੋਲਿਆਂ ਨਾਲ ਇਹਨਾਂ ਨੂੰ ਖਦੇੜਿਆ ਉੱਥੋਂ। 8 ਦਸੰਬਰ, ਦੁਬਾਰਾ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਗਈ, ਹਰਿਆਣਾ ਪੁਲਿਸ ਨੇ ਐਂਟਰੀ ਨਹੀਂ ਦਿੱਤੀ। 14 ਦਸੰਬਰ, ਕਿਸਾਨਾਂ ਨੇ ਤੀਸਰੀ ਵਾਰ ਦਿੱਲੀ ਮਾਰਚ ਕਰਨ ਦੀ ਕੋਸ਼ਿਸ਼ ਕੀਤੀ। 30 ਦਸੰਬਰ, ਅੰਦੋਲਨ ਦੇ ਦੌਰਾਨ ਸਮਰਥਨ 'ਚ ਕਿਸਾਨਾਂ ਨੇ ਪੰਜਾਬ ਬੰਦ ਕੀਤਾ। 9 ਜਨਵਰੀ, ਮੋਗਾ ਦੇ ਵਿੱਚ ਮਹਾਪੰਚਾਇਤ ਦੇ ਦੌਰਾਨ ਸੰਯੁਕਤ।